Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਪੱਬਾ ਪਾਰ ਹੋਈ ਪਈ ਹੈ ਤੇ ਪੰਜਾਬ ਪੁਲਿਸ ਵੱਲੋਂ ਪਠਾਨਕੋਟ ਦੇ ਵਿੱਚ ਜਿਹੜੇ ਨਸ਼ੇ ਦੇ ਚਾਲੀ ਦੇ ਕਰੀਬ ਦੋਸ਼ੀ ਨੇ, ਉਹਨਾਂ ਦੀ ਜਿਹੜੀਆਂ ਪ੍ਰੋਪਰਟੀਆਂ ਨੇ ਉਹ ਜ਼ਬਤ ਕੀਤੀਆਂ ਗਈਆਂ ਨੇ। ਸਾਡੇ ਨਾਲ ਅੱਜ ਪਠਾਨਕੋਟ ਦੇ ਵਿੱਚ SSP pathankot ਸੁਹੇਲ ਕਾਸਿਮ ਮੀਰ ਜੀ ਮੌਜੂਦ ਨੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ Dainik Savera ਦਾ ਸਵਾਗਤ ਹੈ ਜੀ ਤੁਹਾਡਾ।
Thank you, thank you so much.
Sir, ਨਸ਼ੇ ਤਸਕਰਾਂ ਤੇ ਵੱਡੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਹੈ, ਉਹਨਾਂ ਦੀ ਪ੍ਰੋਪਰਟੀ ਜਿਹੜੀ ਸੀਲ ਕੀਤੀ ਗਈ ਹੈ, ਕਿੰਨੇ ਦੋਸ਼ੀ ਨੇ ਤੇ ਕਿੰਨੀ ਉਹਨਾਂ ਦੀ ਜਿਹੜੀ ਹੈ ਵੈਲਿਊ ਸੀਗੀ ਪ੍ਰੋਪਰਟੀ ਦੀ ਜਿਹੜੀ ਸੀਲ ਕੀਤੀਆਂ ਗਈਆਂ?
ਇਹਦੇ ਵਿੱਚ ਪਹਿਲਾਂ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਜਿਹੜੇ ਨਸ਼ਾ ਤਸਕਰ ਹੈ, ਯੂਜੂਅਲੀ ਇਹ ਹੁੰਦਾ ਹੈ ਕਿ ਉਹਨਾਂ ਦੇ ਬਰਖਲਾਫ ਪਰਚੇ ਦਰਜ ਹੁੰਦੇ ਹੈ, ਫਿਰ ਉਹ ਉਹਨਾਂ ਨੂੰ ਜੇਲ੍ਹ ਭੇਜਦੇ ਹੈ। ਬਟ ਇਹ ਅ, ਮਤਲਬ ਕਦੀ ਸਟਰੋਂਗ ਡੈਟਰੈਂਸ ਕਦੀ ਕਦੀ ਪ੍ਰੂਵ ਨਹੀਂ ਹੁੰਦਾ, ਕਿਉਂਕਿ ਪਿੱਛੇ ਫਾਈਨੈਂਸ਼ੀਅਲੀ ਉਹ ਇਸ ਕਾਰੋਬਾਰ ਦੇ ਵਿੱਚ ਬਹੁਤ ਕੁਝ ਇਲੀਗਲੀ ਉਹ ਪ੍ਰੋਪਰਟੀਜ਼ ਇਕੱਠੀਆਂ ਕਰਦੇ ਹੈਗੀਆਂ। ਸੋ ਉਸ ਚੀਜ਼ ਦੇ ਬਰਖਲਾਫ ਜਾਂ ਇਸ ਨਸ਼ਾ ਤਸਕਰੀ ਨੂੰ ਖਤਮ ਕਰਨ ਲਈ ਇਹਨਾਂ ਦੀ ਜਿਹੜੀ ਪ੍ਰੋਪਰਟੀਜ਼ ਹੈ, ਉਹ ਉਪਰਾਲਾ ਲਿਆ ਗਿਆ ਉਹਨੂੰ ਫਰੀਜ਼ ਕਰਨ ਦਾ। ਤਾਂ ਇਹਦੇ ਵਿੱਚ ਪਠਾਨਕੋਟ ਪੁਲਿਸ ਵੱਲੋਂ ਕਰੀਬਨ ਚਾਲੀ ਜਿਹੜੇ ਬੰਦੇ ਹੈਗੇ ਨੇ, ਪਠਾਨਕੋਟ ਦੇ ਜਿਹੜੇ ਵਸਨੀਕ ਸੀਗੇ, ਜਿਨ੍ਹਾਂ ਦੇ ਬਰਖਲਾਫ N D P S commercial cases ਦੇ ਤਹਿਤ ਮੁਕੱਦਮੇ ਦਰਜ ਸੀਗੇ, ਉਹਨਾਂ ਦੀ ਜਿਹੜੀ ਹੈਗੀ ਹੈ ਪ੍ਰੋਪਰਟੀਜ਼ ਫਰੀਜ਼ ਕੀਤੀਆਂ ਗਈਆਂ ਹੈਗੀਆਂ। ਤਾਂ ਉਹਦੇ ਵਿੱਚ ਜਿਹੜਾ ਅਮਾਉਂਟ ਹੈ ਕਰੀਬਨ ਅ, ਜਿਹੜੀ ਇਹਨਾਂ ਦੀ ਕੁੱਲ ਮਿਲਾ ਕੇ ਪ੍ਰੋਪਰਟੀ ਹੈ, ਪੰਜ ਕਰੋੜ ਤਿਰਾਨਵੇਂ ਲੱਖ ਉਨਾਹਠ ਹਜ਼ਾਰ ਚਾਰ ਸੌ ਰੁਪਇਆ ਦੀ ਜਿਹੜੀ ਪ੍ਰੋਪਰਟੀ ਹੈ। ਐਂਡ ਇਸ ਪ੍ਰੋਪਰਟੀ ਦੇ ਵਿੱਚ ਇਹਨਾਂ ਦੇ ਘਰ ਵੀ ਆਉਂਦੇ ਹੈ, ਇਹਨਾਂ ਦੇ ਕੋਲ ਜਿਹੜੀ ਜ਼ਮੀਨ ਹੈ ਉਹ ਜਾਂ ਕੋਈ ਵਹੀਕਲਸ ਹੈ, ਬੈਂਕ ਬੈਲੈਂਸ ਹੈ। ਐਂਡ ਇੰਪੋਰਟੈਂਟ ਗੱਲ ਇਹ ਹੈਗੀ ਕਿ ਇਹ ਜਿਹੜੀ ਫਰੀਜ਼ਿੰਗ ਆਰਡਰ ਜਦੋਂ ਬਣਦਾ ਹੈ, ਉਦੋਂ ਪੁਲਿਸ ਆਪਣੇ ਵੱਲੋਂ ਅਸੈਸਮੈਂਟ ਕਰਦੀ ਹੈ। ਇਹ ਉਹ ਪ੍ਰੋਪਰਟੀ ਹੁੰਦੀ ਹੈ ਜਿਹੜੀ ਅ, ਇਹ ਨਸ਼ੇ ਨਸ਼ੇ ਨੂੰ ਵੇਚ ਕੇ ਬਣਾਉਂਦੇ ਹੈ, ਮਤਲਬ ਇਹਦੇ 'ਚ ਜੱਦੀ ਪੁਸ਼ਤੈਨੀ ਉਹ ਜਗ੍ਹਾ ਨਹੀਂ ਆਉਂਦੀ ਹੈ। ਸੋ ਇਹ ਸਾਰਾ ਅਸੈਸਮੈਂਟ ਕਰਕੇ ਇਹਦਾ ਕੇਸ ਬਣਾ ਕੇ ਅ, ਜਿਹੜੀ ਕੰਪੀਟੈਂਟ ਅਥਾਰਟੀ delhi ਹੈ ਉੱਥੇ ਭੇਜ ਕੇ ਉੱਥੇ ਇਹ ਫਰੀਜ਼ ਹੋਈ ਹੈ।
ਸਰ, ਜੇਕਰ ਇਹਨਾਂ ਦੋਸ਼ੀਆਂ ਦੀ ਗੱਲ ਕੀਤੀ ਜਾਵੇ, ਇਹ ਉਹ ਦੋਸ਼ੀ ਨੇ ਜਿਹੜੇ ਸਜ਼ਾ ਕੱਟ ਰਹੇ ਨੇ ਜਾਂ ਸਜ਼ਾ ਕੱਟ ਚੁੱਕੇ ਨੇ, ਕਿ ਉਹਨਾਂ ਦੀ ਵੀ ਨਾਲ ਹੀ ਸੀਜ਼ ਕੀਤੀ ਗਈ ਹੈ?
ਇਹਦੇ ਵਿੱਚ ਕੁਝ ਬੰਦੇ ਇਹੋ ਜਿਹੇ ਹੈਗੇ ਨੇ which have already been convicted by the court of the law। ਕੁਝ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਦੇ ਜਿਹੜੇ ਕੇਸ ਹਜੇ ਵੀ ਜ਼ੇਰ ਸਮਾਅਤ ਹੈ। ਇਵਨ ਕੁਝ ਕੇਸਿਸ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਹਜੇ ਵੀ ਜ਼ੇਰ ਤਫਤੀਸ਼ ਹੈ।
ਬਾਰਡਰ ਏਰੀਆ ਪਠਾਨਕੋਟ ਪੈਂਦਾ ਜੀ, ਤੇ ਕਾਫੀ ਜਿਹੜੀ ਐਕਟੀਵਿਟੀਜ਼ ਇੱਥੇ ਦੇਖੀਆਂ ਜਾਂਦੀਆਂ, ਚਾਹੇ ਨਸ਼ੇ ਨੂੰ ਲੈ ਕੇ ਹੋਣ, ਚਾਹੇ ਹੋਰ ਕਿਸੇ ਤਰ੍ਹਾਂ ਦੀ ਐਕਟੀਵਿਟੀ ਹੋਵੇ। ਪਿਛਲੇ ਦਿਨੀ ਵੀ ਕਾਸੋ ਆਪਰੇਸ਼ਨ ਦੇ ਤਹਿਤ ਵੀ ਪਠਾਨਕੋਟ ਪੁਲਿਸ ਵੱਲੋਂ ਅਭਿਆਨ ਚਲਾ ਕੇ ਵੱਡੀਆਂ ਜਿਹੜੀਆਂ ਉਪਲਬਧੀਆਂ ਹਾਸਲ ਕੀਤੀਆਂ ਗਈਆਂ ਨੇ ਨਸ਼ਾ ਫੜਨ ਦੇ ਵਿੱਚ, ਤੇ ਅਜਿਹੀ ਕਿਹੜੀ ਜਿਹੜੀ ਉਪਲਬਧੀ ਹੈ ਜਿਹੜੀ ਹਾਸਲ ਕੀਤੀ ਗਈ ਹੈ? ਬਾਕੀ ਬਾਰਡਰ ਏਰੀਆ ਤੇ ਸੁਰੱਖਿਆ ਦੇ ਕੀ ਪ੍ਰਬੰਧ ਨੇ ਜੀ?
ਪਠਾਨਕੋਟ ਅਦਰਵਾਈਜ਼ ਪੀਸਫੁਲ ਹੈ, ਬਟ ਸੈਂਸਿਟਿਵ ਹੈਗਾ, ਕਿਉਂਕਿ ਇੱਕ ਟ੍ਰਾਂਜ਼ਿਟ ਡਿਸਟ੍ਰਿਕਟ ਹੈ ਜਿਹਦੀ ਜਿਹੜੀ ਬਾਉਂਡਰੀ ਹੈ ਇੱਕ ਪਾਸੇ ਜੇ ਐਂਡ ਕੇ ਦੇ ਨਾਲ, ਇੱਕ ਪਾਸੇ ਹਿਮਾਚਲ ਦੇ ਨਾਲ and international boundary with Pakistan ਉਹ ਮਿਲਦੀ ਹੈ। ਉਸ ਕਰਕੇ ਇਹ ਸੈਂਸਿਟਿਵ ਹੈ। ਬਟ ਜਿਹੜਾ ਪਠਾਨਕੋਟ ਪੁਲਿਸ ਦਾ ਜਿਹੜਾ ਅ, ਉਹ ਉਪਰਾਲਾ ਹੈਗਾ ਹੀ ਅਗੇਨਸਟ ਡਰੱਗਸ, ਐਂਡ ਉਹਦੇ ਵਿੱਚ ਪਿੱਛੇ ਵੀ ਅ, ਇੱਕ ਕਨਸਾਈਨਮੈਂਟ ਫੜੀ ਸੀਗੀ ਅੱਠ ਕਿਲੋ ਜਿਹੜੇ ਹੈਰੋਇਨ, ਉਹ ਅਸੀਂ ਫੜੀ ਸੀਗੀ। ਬਾਕੀ otherwise also with the B S F ਜਿਹੜੀ ਸਾਡੀ ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ ਹੈਗੀਆਂ, ਜੁਆਇੰਟ ਕਾਸੋਜ਼ ਅਸੀਂ ਕਰਦੇ ਰਹਿੰਦੇ ਹੈ, ਤੋ that keeps on going on. ਉਹ ਮਤਲਬ ਪਲਾਨ ਦੇ ਤਹਿਤ ਉਹ ਚੀਜ਼ें ਚੱਲਦੀ ਰਹਿੰਦੀ ਹੈ to ensure security and safety of the people of Pathankot.
ਅਕਸਰ ਸਰ ਦੇਖਿਆ ਜਾਂਦਾ ਹੈ ਹਿਮਾਚਲ ਪੁਲਿਸ ਦੇ ਨਾਲ ਮਿਲ ਕੇ ਜਿਹੜੇ ਜੁਆਇੰਟ ਆਪਰੇਸ਼ਨ ਜਿਹੜੇ ਛੰਨੀ ਬੇਲੀ ਦੇ ਏਰੀਏ ਚੋਂ ਚਾਹੇ ਭਦਰਵਾਹ ਦੇ ਏਰੀਏ ਚੋਂ ਚਲਾਏ ਜਾਂਦੇ ਨੇ, ਪਰ ਉੱਥੇ ਰਿਕਵਰੀ ਨਾ ਮਾਤਰ ਤਰੀਕੇ ਦੇ ਹੁੰਦੀ ਹੈ। ਉਹਦੇ ਕੀ ਕਾਰਨ ਤੁਸੀਂ ਸਮਝਦੇ ਹੋ ਜੀ?
ਉੱਥੇ ਯੂਜੂਅਲੀ ਪਿੱਛੇ ਵੀ ਇਲੈਕਸ਼ਨ ਦੇ ਵੇਲੇ ਜਦੋਂ model code of conduct was in operation, coffee excise department, police department, both Pathankot and ਉੱਥੇ ਨੂਰਪੁਰ ਪੁਲਿਸ ਨੇ ਰਲ ਕੇ ਕਾਫੀ ਕਾਰਵਾਈਆਂ ਕੀਤੀਆਂ ਸੀਗੀਆਂ। ਕਾਫੀ ਤਾਦਾਦ ਦੇ ਵਿੱਚ ਜਿਹੜੀ ਲਾਹਨ ਉੱਥੇ ਉਹ ਡਿਸਟਰਾਏ ਕੀਤੀ ਗਈ ਸੀਗੀ। ਉਹ ਪਿੱਛੇ ਵੀ ਉਦੋਂ ਇਲੈਕਸ਼ਨ ਕਰਕੇ ਉਹ ਹੋਏ ਸੀਗੇ operations and will continue that in future also.
Dainik Savera ਰਾਹੀਂ ਤੁਸੀਂ ਨਸ਼ਾ ਤਸਕਰਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ ਸਖਤੀ ਦੇ ਨਾਲ?
ਉਹਦੇ 'ਚ ਮੈਸੇਜ ਬੜਾ ਕਲੀਅਰ ਹੈ। ਜਿਵੇਂ ਅਸੀਂ ਪ੍ਰਾਪਰਟੀ ਵੀ ਫਰੀਜ਼ ਕਰਾਈ ਹੈ, ਆਪਣੇ ਆਪ 'ਚ ਹੀ ਇੱਕ ਵੱਡਾ ਮੈਸੇਜ ਹੈ ਕਿ ਇਸ ਚੀਜ਼ ਦੀ ਕੋਈ ਜਗ੍ਹਾ ਨਹੀਂ ਹੈ ਇਨ ਦਾ ਸੋਸਾਇਟੀ ਐਂਡ ਜੇ ਕੋਈ ਇਸ ਚੀਜ਼ ਦੇ ਵਿੱਚ ਪੈ ਜਾਂਦਾ, ਉਹਨੂੰ ਇਹਦਾ ਜਿਹੜਾ ਨੁਕਸਾਨ ਹੈ ਉਹ ਭੁਗਤਣਾ ਪੈਣਾ।
ਠੀਕ ਹੈ, thank you. ਤਾਂ ਬਿਲਕੁਲ ਇਹ ਸਨ ਸਾਡੇ ਨਾਲ ਐਸਐਸਪੀ ਪਠਾਨਕੋਟ ਸੁਹੇਲ ਕਾਸਿਮ ਮੀਰ ਜੀ, ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ। ਤਾਂ ਉਹਨਾਂ ਨੇ ਸਾਫ਼ ਨਸ਼ਾ ਤਸਕਰਾਂ ਨੂੰ ਜਿਹੜੀ ਵਾਰਨਿੰਗ ਕੀਤੀ ਹੈ ਕਿ ਜੋ ਕਰਮ ਕਰਨਗੇ ਉਹਨਾਂ ਨੂੰ ਉਸ ਦਾ ਅੰਜਾਮ ਜਿਹੜਾ ਭੁਗਤਣਾ ਪਵੇਗਾ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਵੋ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।